ਅਕਾਲੀ ਦਲ ਦੀ ਸਿਆਸਤ ਦੇ ਵਿੱਚ ਭੁਚਾਲ ਹੈ। ਸੁਖਬੀਰ ਬਾਦਲ ਤੇ ਅਮਿਤ ਸ਼ਾਹ ਦੀਆਂ ਗੁਪਤ ਮੀਟਿੰਗਾਂ ਤੇ ਗੁਪਤ ਸੌਦੇਬਾਜ਼ੀ ਦੀਆਂ ਪਰਤਾਂ ਖੁੱਲਣ ਲੱਗੀਆਂ ਨੇ ਕਿ ਕਿਸ ਤਰ੍ਹਾਂ ਨਾਲ ਸੁਖਬੀਰ ਬਾਦਲ ਨੇ ਅਮਿਤ ਸ਼ਾਹ ਨੂੰ ਆਪਣੇ ਆਪ ਨੂੰ ਚਨੱਕਿਆ ਕਹਾਉਣ ਵਾਲੇ ਬੰਦੇ ਨੂੰ ਪਟਕਣੀ ਦਿੱਤੀ ਹੈ, ਇਹ ਵੀ ਹੁਣ ਸਾਹਮਣੇ ਆ ਗਿਆ। ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਨਾਲ ਅਮਿਤ ਸ਼ਾਹ ਨੂੰ ਜਿਹੜਾ ਉਹ ਮਾਤ ਦੇਣ 'ਚ ਕਾਮਯਾਬ ਹੋਏ, ਅਮਿਤ ਸ਼ਾਹ ਨਾਲ ਕਿਹੜੀ ਡੀਲ ਸੁਖਬੀਰ ਸਿੰਘ ਬਾਦਲ ਕਰਨਾ ਚਾਹੁੰਦੇ ਸੀ ਜਿਹੜੀ ਅਖੀਰ ਤੇ ਆ ਕੇ ਸੁਖਬੀਰ ਸਿੰਘ ਬਾਦਲ ਨੇ ਸਿਰੇ ਨਹੀਂ ਚੜ੍ਹਨ ਦਿੱਤੀ, ਕਿਹੜੀ ਸੀਟ ਦਾ ਰੌਲਾ ਪਿਆ ਸੀ, ਇਹਦੇ ਬਾਰੇ ਹੁਣ ਤੱਥ ਖੁੱਲ੍ਹ ਕੇ ਬਾਹਰ ਆਉਣ ਲੱਗੇ ਨੇ। ਪੂਰਾ ਮਾਜਰਾ ਕੀ ਹੈ, ਕਿਹੜੀ ਮੁਲਾਕਾਤ, ਕਿਹੜਾ ਵਾਅਦਾ ਤੇ ਕਿਹੜਾ ਦਾਅਵਾ ਜਿਹੜਾ ਅਮਿਤ ਸ਼ਾਹ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਹੋਇਆ ਤੇ ਅਖੀਰ ਤੇ ਅਕਾਲੀ ਦਲ ਤੇ ਭਾਜਪਾ ਦੀਆਂ ਦੂਰੀਆਂ ਦੇ ਵਿੱਚ ਜਿਹੜਾ ਵਾਧਾ ਕਰਨ 'ਚ ਕਾਮਯਾਬ ਹੋਇਆ, ਇਹਦਾ ਖੁਲਾਸਾ ਹੋਇਆ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਇਹ ਮਾਹੌਲਬੰਦੀ ਬਣ ਚੁੱਕੀ ਸੀ ਕਿ ਅੱਜ ਨਹੀਂ ਤਾਂ ਸਵੇਰੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਦਾ ਗੱਠਜੋੜ ਹੋਇਆ ਲੋ। ਹਰ ਰੋਜ਼ ਖਬਰਾਂ ਆਉਂਦੀਆਂ ਸੀ। ਇਹ ਖਬਰਾਂ ਕਿੱਥੋਂ ਨਿਕਲ ਰਹੀਆਂ ਸਨ ਤੇ ਕਿਉਂ ਨਿਕਲ ਰਹੀਆਂ ਸਨ? ਦਰਅਸਲ ਤੁਹਾਨੂੰ ਯਾਦ ਹੋਣਾ ਕਿ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਇੱਕ ਗੱਲ ਕਹੀ ਸੀ ਕਿ ਸਾਡੀ ਬੀਜੇਪੀ ਦੇ ਨਾਲ ਗੱਲਬਾਤ ਚੱਲ ਰਹੀ ਹੈ, ਬੜੇ ਸੁਖਾਵੇਂ ਮਾਹੌਲ 'ਚ ਹੈ ਤੇ ਛੇਤੀ ਹੀ ਇਸ ਗੱਲਬਾਤ ਦੇ ਤਣ ਪੱਤਨ ਲੱਗਣ ਦੀਆਂ ਉਮੀਦਾਂ ਨੇ। ਉਸ ਗੱਲ ਤੋਂ ਬਾਅਦ ਇੰਜ ਲੱਗਣ ਲੱਗ ਗਿਆ ਕਿ ਜੇ ਸੁਰਜੀਤ ਸਿੰਘ ਰੱਖੜਾ ਕਹਿ ਰਹੇ ਆ, ਬਾਦਲ ਸੁਖਬੀਰ ਸਿੰਘ ਬਾਦਲ ਦੇ ਅੱਤ ਕਰੀਬੀ ਤੇ ਭਰੋਸੇਯੋਗ ਬੰਦਾ ਕਹਿ ਰਿਹਾ, ਤਾਂ ਵਾਕਈ ਹੋ ਸਕਦਾ। ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਸੁਰਜੀਤ ਸਿੰਘ ਰੱਖੜਾ ਕਿਉਂ ਕਹਿ ਰਹੇ ਸੀ, ਸੁਖਬੀਰ ਸਿੰਘ ਬਾਦਲ ਨੇ ਕਿਸ ਤਰ੍ਹਾਂ ਨਾਲ ਅਮਿਤ ਸ਼ਾਹ ਨੂੰ ਧੋਖੇ 'ਚ ਰੱਖਿਆ, ਸੁਰਜੀਤ ਸਿੰਘ ਰੱਖੜਾ ਤੇ ਉਹਨਾਂ ਦੇ ਸੁਖਬੀਰ ਸਿੰਘ ਬਾਦਲ ਤੇ ਅਮਿਤ ਸ਼ਾਹ ਦੇ ਵਿਚਕਾਰਲੇ ਦੂਤਾਂ ਨੂੰ ਕਿਸ ਤਰ੍ਹਾਂ ਨਾਲ ਝਕਾਨੀਆਂ ਦਿੱਤੀਆਂ, ਕਿਵੇਂ ਚਾਰ ਪੰਜ ਸੀਟਾਂ ਦਾ ਵਾਅਦਾ ਕਰਕੇ ਸੁਖਬੀਰ ਸਿੰਘ ਬਾਦਲ ਮੁੱਕਰ ਗਏ, ਇਹ ਹੁਣ ਸਪਸ਼ਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਭਰਾ ਤੇ ਅਮਰੀਕਾ ਵਿੱਚ ਵਸਦੇ ਪ੍ਰਵਾਸੀ ਪੰਜਾਬੀ ਦਰਸ਼ਨ ਸਿੰਘ ਧਾਲੀਵਾਲ ਨੇ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਵਿੰਨੇ ਨੇ। ਉਹਨਾਂ ਨੇ ਇਲਜ਼ਾਮ ਲਾਇਆ ਹੈ, ਸੁਖਬੀਰ ਸਿੰਘ ਬਾਦਲ ਨੇ ਮੈਨੂੰ ਚਾਰ ਤੋਂ ਪੰਜ ਲੋਕ ਸਭਾ ਸੀਟਾਂ ਦੇਣ ਦਾ ਪੱਕਾ ਕਰਕੇ ਅਮਿਤ ਸ਼ਾਹ ਕੋਲ ਭੇਜਿਆ ਸੀ, ਪਰ ਬਾਅਦ ਵਿੱਚ ਸੁਖਬੀਰ ਸਿੰਘ ਬਾਦਲ ਆਪਣੇ ਵਾਅਦੇ ਤੋਂ ਮੁੱਕਰ ਗਏ। ਐਨ ਆਰ I Darshan Singh Dhaliwal ਨੇ ਇੱਕ ਵਿਸ਼ੇਸ਼ ਮੁਲਾਕਾਤ ਦੇ ਦੌਰਾਨ ਇਹ ਸਿਆਸੀ ਕਿੱਸੇ ਸਾਂਝੇ ਕੀਤੇ ਆ। ਪ੍ਰਕਾਸ਼ ਸਿੰਘ ਬਾਦਲ ਨਾਲ ਪਰਿਵਾਰਕ ਸੰਬੰਧ ਰੱਖਣ ਵਾਲੇ ਧਾਲੀਵਾਲ ਨੇ ਆਖਿਆ, ਮੈਂ ਸੁਰਜੀਤ ਸਿੰਘ ਰੱਖੜਾ, ਜਾਣੀ ਕਿ ਮੈਂ ਤੋਂ ਭਾਵ ਦਰਸ਼ਨ ਸਿੰਘ ਧਾਲੀਵਾਲ ਜੋ ਕਿ ਸੁਰਜੀਤ ਸਿੰਘ ਰੱਖੜਾ ਦੇ ਭਰਾ ਨੇ, ਮੈਂ ਸੁਰਜੀਤ ਸਿੰਘ ਰੱਖੜਾ, ਪ੍ਰੀਤ ਕੰਬਾਈਨ ਵਾਲੇ ਹਰੀ ਸਿੰਘ, ਇਹ ਵੀ ਅਕਾਲੀ ਦਲ ਦੇ ਆਗੂ ਨੇ, ਅਸੀਂ ਤਿੰਨਾਂ ਨੇ ਅਮਿਤ ਸ਼ਾਹ ਨੂੰ ਮਿਲਣਾ ਸੀ। ਮਿਲਣੀ ਤੋਂ ਪਹਿਲਾਂ ਅਸੀਂ ਸੁਖਬੀਰ ਬਾਦਲ ਨੂੰ ਪੁੱਛਿਆ ਕਿ ਕੀ ਭਾਜਪਾ ਨਾਲ ਆਪਣਾ ਸਮਝੌਤਾ ਹੋ ਸਕਦਾ? ਤਾਂ ਸੁਖਬੀਰ ਸਿੰਘ ਬਾਦਲ ਨੇ ਆਖਿਆ, ਆਪਾਂ ਬੀਜੇਪੀ ਨੂੰ ਚਾਰ ਤੋਂ ਪੰਜ ਸੀਟਾਂ ਦੇ ਦਿਆਂਗੇ। ਜਦੋਂ ਅਸੀਂ ਅਮਿਤ ਸ਼ਾਹ ਨੂੰ ਮਿਲੇ ਤਾਂ ਉਹਨਾਂ ਕਿਹਾ ਸੀ ਕਿ ਠੀਕ ਹੈ, ਸਾਨੂੰ ਉਹ ਪੰਜ ਸੀਟਾਂ ਦੇ ਦਿਓ ਜੋ ਤੁਹਾਡੇ ਅਨੁਸਾਰ ਕਮਜ਼ੋਰ ਹੋਣ। ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਕੇਂਦਰ 'ਚ ਸਰਕਾਰ ਬਣਾਵਾਂਗੇ ਤਾਂ ਉਹ ਅਧੂਰੀ ਹੋਵੇਗੀ। ਧਾਲੀਵਾਲ ਨੇ ਦਾਅਵਾ ਕੀਤਾ ਕਿ ਜਦੋਂ ਮੈਂ ਸੁਖਬੀਰ ਸਿੰਘ ਬਾਦਲ ਨੂੰ ਮਿਲ ਕੇ ਪੰਜ ਸੀਟਾਂ ਦੇ ਬੀਜੇਪੀ ਵੱਲੋਂ ਸਮਝੌਤਾ ਕਰਨ ਲਈ ਤਿਆਰ ਹੋਣ ਬਾਰੇ ਦੱਸਿਆ ਤਾਂ ਸੁਖਬੀਰ ਖੜੇ ਹੀ ਪੈਰ ਮੁੱਕਰ ਗਏ ਤੇ ਕਹਿਣ ਲੱਗੇ ਕਿ ਆਪਾਂ ਉਹਨਾਂ ਨੂੰ ਚਾਰ ਹੀ ਸੀਟਾਂ ਦੇਵਾਂਗੇ। ਦਰਸ਼ਨ ਧਾਲੀਵਾਲ ਨੇ ਅੱਗੇ ਆਖਿਆ, ਸੁਖਬੀਰ ਨੇ ਅਮਿਤ ਸ਼ਾਹ ਨਾਲ ਮੀਟਿੰਗ ਦੀ ਮੰਗ ਰੱਖੀ ਸੀ। ਜਦੋਂ ਕਿ ਅਮਿਤ ਸ਼ਾਹ ਨੂੰ ਫੋਨ ਤੇ ਸੁਖਬੀਰ ਬਾਦਲ ਨਾਲ ਮੀਟਿੰਗ ਲਈ ਕਿਹਾ ਗਿਆ ਤਾਂ ਅਮਿਤ ਸ਼ਾਹ ਨੇ ਕਿਹਾ ਕਿ ਉਹ ਬੰਦ ਕਮਰਾ ਮੀਟਿੰਗ ਸੁਖਬੀਰ ਬਾਦਲ ਦੇ ਨਾਲ ਨਹੀਂ ਕਰਨਗੇ ਅਤੇ ਕਿਹਾ ਕਿ ਸੁਖਬੀਰ ਬਾਦਲ ਇੱਥੇ ਕੁਝ ਹੋਰ ਵਾਅਦਾ ਕਰਕੇ ਜਾਂਦਾ ਤੇ ਪੰਜਾਬ ਜਾ ਕੇ ਮੁੱਕਰ ਜਾਂਦਾ ਅਤੇ ਕੁਝ ਹੋਰ ਹੀ ਝੂਠ ਬੋਲ ਦਿੰਦਾ। ਧਾਲੀਵਾਲ ਨੇ ਕਿਹਾ ਕਿ ਸੁਖਬੀਰ ਬਾਦਲ ਬੀਜੇਪੀ ਨਾਲ ਸਮਝੌਤਾ ਕਰਨ ਲਈ ਨਹੀਂ ਮੰਨਿਆ, ਜਿਸ ਕਰਕੇ ਉਸ ਦਾ ਅੱਜ ਇਹ ਹਾਲ ਹੋਇਆ। ਪ੍ਰੀਤ ਕੰਬਾਈਨ ਵਾਲੇ ਨਾਭਾ ਦੇ ਮਾਲਕ ਨੇ ਜਿਹੜੇ ਹਰੀ ਸਿੰਘ ਨੇ ਕਿਹਾ ਕਿ ਜਦੋਂ ਸੁਖਬੀਰ ਬਾਦਲ ਨੇ ਪੰਜ ਸੀਟਾਂ ਦੇਣ ਤੋਂ ਇਨਕਾਰ ਕੀਤਾ ਤਾਂ ਉਸ ਵੇਲੇ ਅਤੇ ਜਦੋਂ ਸੁਖਬੀਰ ਨੇ ਚਾਰ ਪੰਜ ਸੀਟਾਂ ਦੇਣ ਲਈ ਦਰਸ਼ਨ ਸਿੰਘ ਧਾਲੀਵਾਲ ਨੂੰ ਕਿਹਾ ਸੀ, ਉਹ ਦੋਵੇਂ ਵੇਲੇ ਦਰਸ਼ਨ ਸਿੰਘ ਧਾਲੀਵਾਲ ਦੇ ਨਾਲ ਸਨ। ਜਾਣੀ ਕਿ ਪ੍ਰੀਤ ਕੰਬਾਈਨ ਵਾਲੇ ਇਸ ਗੱਲ ਦਾ ਜਿਹੜਾ ਪੁਸ਼ਟੀ ਕਰਦੇ ਨੇ ਕਿ ਇਸ ਤਰ੍ਹਾਂ ਨਾਲ ਹੋਇਆ। ਇਸ ਮਾਮਲੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਖਿਆ ਹੈ ਕਿ ਉਸ ਨੇ ਉਹ ਇੰਟਰਵਿਊ ਸੁਣੀ ਹੈ। ਸੁਖਬੀਰ ਬਾਦਲ ਤੇ ਦਰਸ਼ਨ ਸਿੰਘ ਧਾਲੀਵਾਲ ਵਿਚਕਾਰ ਹੋਈ ਗੱਲਬਾਤ ਬਾਰੇ ਉਹ ਕੁਝ ਵੀ ਨਹੀਂ ਕਹਿਣਾ ਚਾਹੁੰਦੇ, ਪਰ ਇਸ ਮਾਮਲੇ ਬਾਰੇ ਉਹ ਗੰਭੀਰ ਹਨ। ਇਸ ਤੋਂ ਬਾਅਦ ਸੁਖਬੀਰ ਦਾ ਫੋਨ ਹਮੇਸ਼ਾ ਆਪਣੇ ਕੋਲ ਰੱਖਣ ਵਾਲੇ ਹੈਪੀ ਨੇ ਆਖਿਆ ਕਿ ਸੁਖਬੀਰ ਬਾਦਲ ਇਸ ਬਾਰੇ ਕੁਝ ਵੀ ਨਹੀਂ ਕਹਿਣਾ ਚਾਹੁੰਦੇ। ਇੱਕ ਵੱਡੇ ਇਲਜ਼ਾਮ ਨੇ ਜੋ ਦਰਸ਼ਨ ਧਾਲੀਵਾਲ ਨੇ ਲਾਏ ਨੇ। ਇੱਕ ਗੱਲ ਦਰਸ਼ਨ ਧਾਲੀਵਾਲ ਦੀ ਇਸ ਇੰਟਰਵਿਊ ਨੇ ਸਾਫ਼ ਕਰਤੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਤੇ ਪੰਜਾਬ ਦਾ ਐਲੀਟ ਵਰਗ ਕਿਸ ਤਰ੍ਹਾਂ ਨਾਲ ਭਾਜਪਾ ਦੇ ਸੰਪਰਕ ਦੇ ਵਿੱਚ ਹੈ, ਇਹ ਗੱਲ ਸਪਸ਼ਟ ਹੋ ਗਈ। ਪੰਜਾਬ ਦਾ ਇੱਕ ਵਪਾਰੀ ਵਰਗ ਕਹਿ ਲਈਏ, ਕਾਰੋਬਾਰੀ ਵਰਗ ਕਹਿ ਲਈਏ, ਜਾਂ ਸਿੱਖਾਂ ਦੇ ਅੰਦਰ ਜਿਹੜਾ ਐਲੀਟ ਵਰਗ ਹੈ, ਜਿਹੜਾ ਪੈਸੇ ਦੇ ਮਾਲ ਧਾਲ ਨਾਲ ਰੱਜਿਆ ਪੁੱਜਿਆ ਵਰਗ ਹੈ, ਉਹ ਕਿਸ ਤਰ੍ਹਾਂ ਨਾਲ ਬੀਜੇਪੀ ਦੇ ਸੰਪਰਕ 'ਚ ਆ। ਤੁਸੀਂ ਅਮਿਤ ਸ਼ਾਹ ਨਾਲ ਸਿੱਧੀ ਮੁਲਾਕਾਤ ਕਰ ਰਹੇ ਨੇ ਕੁਝ ਵਿਅਕਤੀ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਅਸੀਂ ਤਾਂ ਪਹਿਲੇ ਦਿਨ ਮੈਂ ਇਹ ਗੱਲ ਕਹੀ ਸੀ ਕਿ ਸੁਰਜੀਤ ਸਿੰਘ ਰੱਖੜਾ ਬੀਜੇਪੀ ਦੇ ਪ੍ਰਭਾਵ ਤੋਂ ਬਾਹਰ ਨਹੀਂ ਹੈਗੇ, ਜਦੋਂ ਇਹਨਾਂ ਦੇ ਬਾਗੀ ਧੜੇ ਨੇ ਸਾਰਾ ਗੇਮ ਘੁਮਾਉਣ ਵਾਲੀ ਗੱਲ ਕੀਤੀ ਸੀ। ਤਾਂ ਮੇਰਾ ਅੱਜ ਵੀ ਇਹ ਮੰਨਣਾ ਕਿ ਇਸ ਜਿਹੜੀ ਹੈ ਇਹ ਕੰਮ ਚੱਲ ਰਿਹਾ ਅਕਾਲੀ ਦਲ ਦੀ ਬਗਾਵਤ ਦਾ ਜਾਂ ਦੋ ਧੜਿਆਂ ਵਾਲਾ, ਤਾਂ ਇਹਦੇ ਇਹਦਾ ਇਹਦਾ ਮੇਨ ਇਹਦਾ ਜਿਹੜਾ ਸਾਜ਼ ਸਾਜ਼ ਕਹਿ ਲਈਏ, ਆਰਕੀਟੈਕਟਰ ਕਹਿ ਲਈਏ, ਉਹ ਅਮਿਤ ਸ਼ਾਹ ਹੈ, ਭਾਰਤੀ ਜਨਤਾ ਪਾਰਟੀ ਹੈ। ਮੈਂ ਨਿੱਜੀ ਤੌਰ ਤੇ ਅੱਜ ਵੀ ਇਹ ਮੰਨਦਾ। ਸੁਖਬੀਰ ਸਿੰਘ ਬਾਦਲ ਨੇ ਚਾਰ ਸੀਟਾਂ ਪੰਜ ਸੀਟਾਂ ਦੇਣ ਤੋਂ ਮੁੱਕਰੇ ਕਿਉਂ? ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਚਾਰ ਪੰਜ ਦੇ ਸਕਦੇ ਹਾਂ, ਤੁਸੀਂ ਪੰਜ ਦੀ ਗੱਲ ਕਰ ਆਏ। ਸੁਖਬੀਰ ਕਹਿੰਦੇ ਕਿ ਨਹੀਂ ਚਾਰ ਦੇ ਸਕਦਾ। ਰੌਲਾ ਤਾਂ ਇੱਕ ਦਾ ਸੀ, ਬੀਜੇਪੀ ਚਾਰ ਨਾਲ ਵੀ ਸਬਰ ਕਰ ਲੈਂਦੀ। ਆਖਿਰਕਾਰ ਸਮਝੌਤਾ ਕਿਉਂ ਨਹੀਂ ਸਿਰੇ ਚੜਿਆ, ਸਵਾਲ ਇਹ ਹੈ।
ਹੁਣ ਇਹਦੇ ਪਿੱਛੇ ਕਈ ਪਰਤਾਂ ਨੇ। ਅਕਾਲੀ ਦਲ ਤਾਂ ਇੱਥੇ ਚੁੱਪ ਵੱਟ ਗਿਆ, ਸੁਖਬੀਰ ਬਾਦਲ ਵਾਲਾ ਧੜਾ। ਸੁਰਜੀਤ ਸਿੰਘ ਰੱਖੜਾ ਇਸ ਸਮੇਂ ਅਕਾਲੀ ਦਲ ਤੋਂ ਬਾਗੀ ਨੇ, ਉਹਨਾਂ ਦੇ ਭਰਾ ਦੀ ਇਹ ਇੰਟਰਵਿਊ ਦੇਣੀ ਤੇ ਇਹ ਵੀ ਕਹਿਣਾ ਕਿ ਇਹ ਹਾਲ ਤਾਂ ਹੋਇਆ ਅਕਾਲੀ ਦਲ ਦਾ ਕਿ ਉਹ ਬੀਜੇਪੀ ਨਾਲ ਨਹੀਂ ਗਿਆ। ਬੀਜੇਪੀ ਕਿੱਡੀ ਕੁ ਤਕੜੀ ਚੀਜ਼ ਸੀ ਕਿ ਅਕਾਲੀ ਦਲ ਬੀਜੇਪੀ ਦੇ ਨਾਲ ਰਹਿੰਦਾ ਤੇ ਬੀਜੇਪੀ ਉਹਨੂੰ ਦਸ ਸੀਟਾਂ ਜਿਤਾ ਕੇ ਲੈ ਜਾਂਦੀ। ਬੀਜੇਪੀ ਤਾਂ ਆਪ ਨਹੀਂ ਜਿੱਤ ਸਕੀ, ਸਗੋਂ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਤਿਕੜਮਬਾਜ਼ੀ 'ਚ ਇੱਕ ਸੀਟ ਜਿੱਤ ਲਈ। ਇਹ ਤੋਂ ਸਾਬਤ ਹੁੰਦਾ ਹੈ ਕਿ ਪੰਜਾਬ ਦੇ ਕੁਝ ਐਸੇ ਲੋਕ, ਜਿਹੜੇ ਲੋਕ ਵੱਡੇ ਮਾਲਦਾਰ ਨੇ, ਕਾਰੋਬਾਰ ਨੇ, ਜਿਨ੍ਹਾਂ ਦੇ ਕਾਰੋਬਾਰ ਤੇ ਆਉਣਾ ਜਾਣਾ ਸਰਕਾਰਾਂ ਦੇ ਹੱਥ 'ਚ ਹੈ, ਉਹ ਕਿਸ ਤਰ੍ਹਾਂ ਨਾਲ ਭਾਰਤੀ ਜਨਤਾ ਪਾਰਟੀ ਦੀ ਮੁੱਠੀ 'ਚ ਨੇ। ਇਸ ਬਾਰੇ ਹੁਣ ਕੋਈ ਖੋਲਣ ਪਰਦੇ ਫੋਲਣ ਵਾਲੀ ਕੋਈ ਗੱਲ ਨਹੀਂ, ਤਾਂ ਦਰਸ਼ਨ ਧਾਲੀਵਾਲ ਹੁਣਾਂ ਦੀ ਇੰਟਰਵਿਊ ਨੇ ਹੀ ਸਪਸ਼ਟ ਕਰਤਾ।